ਪਿ*ਸਤੌਲ ਦੀ ਨੋਕ ਤੇ ਗੋਲਗੱਪੇ ਵਾਲੇ ਦੇ ਕੋਲੋਂ ਸਾਰੇ ਦਿਨ ਦੀ ਕਮਾਈ ਖੋਹ ਲਈ ਗਈ ਹੈ। ਇਹ ਤਾਂ ਹੱਦ ਹੀ ਹੋ ਗਈ ਹੈ। ਵਿਚਾਰਾ ਗੋਲਗੱਪੇ ਵੇਚਣ ਵਾਲਾ ਜਿਹੜਾ ਪੂਰਾ ਦਿਨ ਮਿਹਨਤ ਕਰਦਾ ਹੈ ਤੇ ਬੀਤੀ ਰਾਤ ਦੱਸਿਆ ਜਾ ਰਿਹਾ ਹੈ ਕਿ ਸਾਢੇ ਨੌਂ ਵਜੇ ਦੇ ਕਰੀਬ ਕਾਦੀਆਂ ਦੇ ਬੁੱਟਰ ਰੋਡ ਤੇ ਪਿਛਲੇ ਪਾਸੇ ਮੁਹੱਲੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਰੇਹੜੀ ਤੇ ਗੋਲਗੱਪੇ ਵੇਚਣ ਵਾਲੇ ਦੋ ਵਿਅਕਤੀਆਂ ਤੋਂ ਲਗਭਗ ਪੰਜ ਹਜ਼ਾਰ ਰੁਪਏ ਦੀ ਲੁੱਟ ਕਰ ਗਏ ਨੇ। ਦੱਸ ਦਈਏ ਕਿ ਗੁਰਦਾਸਪੁਰ ਤੋਂ ਇੱਕ ਖਬਰ ਸਾਹਮਣੇ ਆਈ, ਸਾਰੇ ਦਿਨ ਦੀ ਕਮਾਈ ਉਸਦੀ ਜੋ ਉਸਨੇ ਗੋਲਗੱਪੇ ਵੇਚ ਕੇ ਵੱਟੀ ਸੀ, ਉਹ ਲੈ ਕੇ ਰਫੂ ਚੱਕਰ ਹੋ ਗਏ ਨੇ। ਦੱਸ ਦਈਏ ਕਿ ਪੀੜਤ ਪਰਿਵਾਰ ਜਿਸ ਦਾ ਇਹ ਕਹਿਣਾ ਹੈ ਕਿ ਉਹ ਰਾਤ ਨੂੰ ਗੋਲਗੱਪੇ ਵੇਚ ਕੇ ਜਦ ਇਹ ਵਿਅਕਤੀ ਘਰ ਵਾਪਸ ਆ ਰਹੇ ਹੁੰਦੇ ਨੇ ਤਾਂ ਇਸੇ ਦਰਮਿਆਨ ਮੋਟਰਸਾਈਕਲ ਸਵਾਰ ਦੋ ਬਦਮਾਸ਼ਾਂ ਵੱਲੋਂ ਇਹਨਾਂ ਨੂੰ ਘੇਰ ਲਿਆ ਜਾਂਦਾ ਹੈ ਤੇ ਪਿਸਤੌਲ ਦੀ ਨੋਕ ਤੇ ਲੁੱਟ ਕੀਤੀ ਗਈ ਹੈ। ਲਗਭਗ ਪੰਜ ਹਜ਼ਾਰ ਰੁਪਏ ਲੁੱਟ ਲਏ ਗਏ ਨੇ। ਇਸ ਬਾਬਤ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਇਹਨਾਂ ਵੱਲੋਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
मेरा नाम प्रेम कली है, आपका नाम शिवानी है।
क्या कहाँ से आए हो?
हम इधर से आए मुरैना साइड से।
क्या हुआ कल रात?
कल दोनों रेड़ी लेकर आ रहे थे, रेड़ी लेकर आ रहे थे, मोड़ पर लूट लिए दोनों।
क्या काम करते हैं?
गोलगप्पे का।
क्या क्या नाम है?
एक का नाम कन्हैया, एक का नाम छोटूलाल।
लूटने वाले कितने लोग?
दो लोग थे।
कैसे उन्होंने लूटा?
दोनों रेड़ी घेर लाई, एक पिस्तौल भी लगा दी मुंडे पे मेरे पे।
कितने पैसे?
चार हजार, चार हजार।
क्या मांग करोगे सरकार से?
सरकार से क्या मांग करेंगे? यही मांग करेंगे कि हमारी ऐसा होना नहीं चाहिए आगे का। परदेसी लोग हैं हम।
ਲੁੱਟ ਖੋਹ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ। ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹਨਾਂ ਨੂੰ ਆ ਕੇ ਵੇਖਣਾ ਚਾਹੀਦਾ ਕਿ ਕਿਉਂ ਇਹਨਾਂ ਨੇ ਲੁੱਟ ਖੋਹ ਕੀਤੀ ਹੈ। ਜਿਹੜੀ ਪਿਸਟਲਾਂ ਰੱਖ ਰੱਖ ਕੇ ਖੋਹਦੇ ਨੇ, ਇਹ ਮਾੜੇ ਬੰਦੇ ਨੇ ਰੋਟੀ ਨਹੀਂ ਕਮਾ ਕੇ ਖਾਣੀ। ਇਹਨਾਂ ਵਾਸਤੇ ਸੋਚੋ ਕੁਛ। ਸਾਰੇ ਪ੍ਰਧਾਨ, ਸਾਰੇ ਗਲੀ ਵਾਲੇ, ਸਾਰਿਆਂ ਨੇ ਇਹੀ ਹ- ਹਦਾਇਤ ਦਿੱਤੀ ਜਾਂਦੀ ਹੈ ਕਿ ਇਹਨਾਂ ਬਾਰੇ ਸੋਚੋ। ਜਿਹੜੇ ਚੋਰੀ ਕਰਦੇ, ਇਹਨਾਂ ਨੂੰ ਫੜੋ ਜਲਦੀ ਤੋਂ ਜਲਦੀ।
ਪਿਸਤੌਲ ਦੀ ਨੋਕ ਤੇ ਗੋਲਗੱਪੇ ਵਾਲੇ ਦੇ ਕੋਲੋਂ ਸਾਰੇ ਦਿਨ ਦੀ ਕਮਾਈ ਖੋਹ ਲਈ ਗਈ ਹੈ। ਇਹ ਤਾਂ ਹੱਦ ਹੀ ਹੋ ਗਈ ਹੈ। ਵਿਚਾਰਾ ਗੋਲਗੱਪੇ ਵੇਚਣ ਵਾਲਾ ਜਿਹੜਾ ਪੂਰਾ ਦਿਨ ਮਿਹਨਤ ਕਰਦਾ ਹੈ ਤੇ ਬੀਤੀ ਰਾਤ ਦੱਸਿਆ ਜਾ ਰਿਹਾ ਹੈ ਕਿ ਸਾਢੇ ਨੌਂ ਵਜੇ ਦੇ ਕਰੀਬ ਕਾਦੀਆਂ ਦੇ ਬੁੱਟਰ ਰੋਡ ਤੇ ਪਿਛਲੇ ਪਾਸੇ ਮੁਹੱਲੇ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਰੇਹੜੀ ਤੇ ਗੋਲਗੱਪੇ ਵੇਚਣ ਵਾਲੇ ਦੋ ਵਿਅਕਤੀਆਂ ਤੋਂ ਲਗਭਗ ਪੰਜ ਹਜ਼ਾਰ ਰੁਪਏ ਦੀ ਲੁੱਟ ਕਰ ਗਏ ਨੇ। ਦੱਸ ਦਈਏ ਕਿ ਗੁਰਦਾਸਪੁਰ ਤੋਂ ਇੱਕ ਖਬਰ ਸਾਹਮਣੇ ਆਈ, ਸਾਰੇ ਦਿਨ ਦੀ ਕਮਾਈ ਉਸਦੀ ਜੋ ਉਸਨੇ ਗੋਲਗੱਪੇ ਵੇਚ ਕੇ ਵੱਟੀ ਸੀ, ਉਹ ਲੈ ਕੇ ਰਫੂ ਚੱਕਰ ਹੋ ਗਏ ਨੇ। ਦੱਸ ਦਈਏ ਕਿ ਪੀੜਤ ਪਰਿਵਾਰ ਜਿਸ ਦਾ ਇਹ ਕਹਿਣਾ ਹੈ ਕਿ ਉਹ ਰਾਤ ਨੂੰ ਗੋਲਗੱਪੇ ਵੇਚ ਕੇ ਜਦ ਇਹ ਵਿਅਕਤੀ ਘਰ ਵਾਪਸ ਆ ਰਹੇ ਹੁੰਦੇ ਨੇ ਤਾਂ ਇਸੇ ਦਰਮਿਆਨ ਮੋਟਰਸਾਈਕਲ ਸਵਾਰ ਦੋ ਬਦਮਾਸ਼ਾਂ ਵੱਲੋਂ ਇਹਨਾਂ ਨੂੰ ਘੇਰ ਲਿਆ ਜਾਂਦਾ ਹੈ ਤੇ ਪਿਸਤੌਲ ਦੀ ਨੋਕ ਤੇ ਲੁੱਟ ਕੀਤੀ ਗਈ ਹੈ। ਲਗਭਗ ਪੰਜ ਹਜ਼ਾਰ ਰੁਪਏ ਲੁੱਟ ਲਏ ਗਏ ਨੇ। ਇਸ ਬਾਬਤ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਇਹਨਾਂ ਵੱਲੋਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
मेरा नाम प्रेम कली है, आपका नाम शिवानी है।
क्या कहाँ से आए हो पीछे से आप?
हम इधर से आए मुरैना साइड से।
क्या हुआ कल रात?
कल दोनों रेड़ी लेकर आ रहे थे,
हाँ।
रेड़ी लेकर आ रहे थे, मोड़ पर लूट लिए दोनों।
क्या काम करते हैं?
गोलगप्पे का।
क्या क्या नाम है?
एक का नाम कन्हैया, एक का नाम छोटूलाल।
तो लूटने वाले कितने लोग?
दो लोग थे।
कैसे उन्होंने लूटा?
दोनों रेड़ी खेल रही, एक पिस्तौल भी लगाए दी मुंडे पे मेरे पे। हम्म।
कितने पैसे?
चार हजार, चार हजार।
क्या, क्या मांग करोगे सरकार से?
सरकार से क्या मांग करें? यही मांग करेंगे कि हमारी ऐसा होना नहीं चाहिए आगे का। परदेसी लोग हैं हम।
ਲੁੱਟ ਖੋਹ ਹੋਈ ਹੈ, ਇਹ ਨਹੀਂ ਹੋਣੀ ਚਾਹੀਦੀ। ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹਨਾਂ ਨੂੰ ਆ ਕੇ ਵੇਖਣਾ ਚਾਹੀਦਾ ਕਿ ਕਿਉਂ ਇਹਨਾਂ ਨੇ ਲੁੱਟ ਖੋਹ ਕੀਤੀ ਹੈ। ਜਿਹੜੀ ਪਿਸਟਲਾਂ ਰੱਖ ਰੱਖ ਕੇ ਖੋਹਦੇ ਨੇ, ਇਹ ਮਾੜੇ ਬੰਦੇ ਨੇ ਰੋਟੀ ਨਹੀਂ ਕਮਾ ਕੇ ਖਾਣੀ। ਇਹਨਾਂ ਵਾਸਤੇ ਸੋਚੋ ਕੁਛ। ਸਾਰੇ ਪ੍ਰਧਾਨ, ਸਾਰੇ ਗਲੀ ਵਾਲੇ, ਸਾਰਿਆਂ ਨੇ ਇਹੀ ਹਦਾਇਤ ਦਿੱਤੀ ਜਾਂਦੀ ਹੈ ਕਿ ਇਹਨਾਂ ਬਾਰੇ ਸੋਚੋ। ਜਿਹੜੇ ਚੋਰੀ ਕਰਦੇ, ਇਹਨਾਂ ਨੂੰ ਫੜੋ ਜਲਦੀ ਤੋਂ ਜਲਦੀ।